सतनाम श्री वेगुरु साहिब जी चौपई साहिब हिकु ओंकार वाहेगुरु जी फतिह पातशाही दसमी कवियो वाच बेनती चो पई हमरी करो हथ द रक्षा पूर हुतकी इचा अमरी करो हथ द रक्षा पूर हुतकी इचा ਤਾ ਵੇ ਚਰਨਾ ਨਾਨਕ ਰਹੀ ਹਮਾਰਾ ਆਪਣਾ ਜਾਣਿਕ ਰੂਪ ਰਤੀ ਪਾਰਾ। தம்ਰੇ ਦੁਸ਼ਟ ਸਬੇ ਤੁਮ ਕਾ ਵੋ ਆਪ ਹਾਥ ਦੇ ਮੋਹੇ ਬਚਾਓ। ਸੁਖੀ ਬਸੇ ਮੋਹੋ ਪਰਿਵਾਰਾ ਸੇਵਕ ਸੇਖ ਸਬੇ ਕਰਤਾਰਾ। ਮੋ ਰਖਸ਼ਾ ਨਿਜ ਕਰ ਦੇ ਕਰੀਏ ਸਭ ਬੇਰਣ ਕੋ ਆਜ ਸੰਘਰੀਏ। ਪੂਰਨ ਹੋਏ ਹਮਾਰੀ ਆਸਾ ਤੋਰਪ ਜਨਗੀ ਰਹੇ ਪਿਆਸ ਤੁਮੇ ਛਾੜ ਕੋਈ ਆਵਰਣ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਤੁਮੇ ਛਾੜ ਕੋਈ ਆਵਰਣ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਸੁਨ ਚੂਣ ਸੱਤਰ ਹਮਾਰੇ ਮਾਰੀਏ ਆਪ ਹੱਥ ਦੇ ਮੁਝੇ ਉਪਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਊਜੋ ਸਦਾ ਸਾਮਾਰੇ ਪਛਾ ਸਿਰਿ ਸੁਜੈ ਜੋ ਕਰਿਉ ਜ ਰਖਸ਼ਾ ਰਾਖ ਲਿਓ ਮੋਇ ਰਾ ਕਨਹਾਰੀ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦੂ ਦੁਸ਼ਟਣ ਕੇ ਹੰਤਾ ਤੁਮਹੋ ਪੂਰੀ ਚੁਦਰਦ ਸਕੰਤਾ ਕਾਲ ਪਈ ਬਰਮਾ ਬਪਤਰਾ ਕਾਲ ਪਈ ਸਿਵਜੋ ਅਵਤਰਾ काल पाई कर विघ्न प्रकासा सकल काल का किया तुमासा जवन काल जोगि शिव कियो वेदराज ब्रह्मा जो थियो जवन काल सब लोक स्वारा नमस्कार है ताहे हमारा जवन काल सब जगत बनायो देव देते जश उपजायो आद अंत एके अवतार सोई गुरु सब जीव हमारा ਨਮਸਕਾਰ ਅਰਤੀ ਸੀ ਕੋ ਹਮਾਰੀ ਸਕਲ ਪ੍ਰਚਾਜ ਨੇ ਆਪ ਸਵਾਰੀ ਸ਼ਿਵ ਕਰਨ ਕੋ ਸ਼ਿਵ ਓਨ ਸੁਖ ਦਿਓ ਓ ਸਤਰੁਨ ਕੋਪਲ ਮੋਹ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਲਪੇ ਪੜੇ ਬੁਰੇ ਕੀ ਪੀਰ ਪੁਛਾਰਤੇ ਚਿਟੀ ਤੇ ਕੁੰਚਰਸ ਤੁਲਾ ਸੱ퍼 ਕਿਰਪਾ ਦ੍ਰਸ਼ਟੀ ਕਰ ਪੂਲਾ ਤਨੇ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਦ ਕਰ ਰ ਕਰ ਕਰਤਾ ਰ ਪਰ ਜਾ ਤਰਤੇ ਤਬ ਦੇਹ ਆਪਾਰਾ ਜਬ ਆਕਰ ਕਰ ਤੋ ਕਬੂ

ਤਾ ਕੋ ਕਰ ਪਾਹਨ ਅਨੁਮਾਨਤੇ ਮਾ ਮੂੜ ਕਛ ਭੇਦ ਨ ਜਾਣਤੇ ਮਾ ਦੇਵ ਕੋ ਕਹਿ ਤ ਸਦਾ ਸਿਵੇ ਨਿਰੰਕਾਰ ਕਾ ਤਿਨ ਤਨਾਇ ਪਿਵੋ ਆਪ ਆਪਣੀ ਮੂਦੀ ਹੈ ਜੀਤੀ ਬਰਨ ਤੇ ਪਿੰਨ ਪਿੰਨ ਤੋ ਤੇਤੀ ਤੁਮਰਾ ਲਕਾ ਨ ਜਾਏ ਪਸਾਰਾ ਕਹਿਬ ਦੀ ਸਜਾ ਪਰਤਮ ਸੰਸਾਰਾ ਏਕੇ ਰੂਪ ਲੋਕ ਸਰੂਪ ਅਰੰਖ ਪਿਓ ਰਾਵ ਕਈ ਭੂਪਾ ਅੰਡਜ ਜੇਰ ਜਿ ਸਿਤਜ ਕਿਨੀ ਉਤਬੋ ਜੀ ਕਾਨ ਬਹੁ ਰਚ ਦਿਨੀ ਕਹੂ ਫੂਲ ਰਾਜਾ ਹੈ ਬੈਠਾ ਕਹੂ ਸਿਮਟ ਪਿਉ ਸੰਕਰ ਗੇਟਾ ਸਗਰੀ ਸ੍ਰੇਸ਼ਟੀ ਦਿਖਾਏ ਚੰਬੋ ਆਦਿ ਜੁਗਾਦ ਸਰੂਪ swambo ਅਬਰਖਸ਼ਾ ਮੇਰੀ ਤੁਮ ਕਰੋ ਸਿਕੋ ਬਾਰਾ ਸਿਕ ਸੰਗਰੋ ਦੋਸਟੇ ਜਿਤੇ ਉਠਵਤ ਉਤਪਾਤਾ ਸਕਲ ਬਲੇਸ਼ ਕਰੋਣ ਕਤਾ ਦੇਰ ਤੁਝ ਤੋ ਫਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਈ ਹੈ ਤਾਂਕੇ ਕਾਲ ਨਿਕਟ ਨਹੀਂ ਹੈ ਰક્ષા ਹੋਏ ਤਾਂ ਸਭ ਕਾ ਨਾ ਦੁਸ਼ਟ ਅ੍ਰਿਸ਼ਟ ਡਰੇ ਤਤਕਾਲ ਕਿਰਪਾ ਦ੍ਰਿਸ਼ਟੀ ਤਨ ਜਹੇ ਨਿਹਰੀਓ ਤਾਂਕੇ ਤਾਪ ਤਨਕ ਮੋਹਰੀਓ ਰੇਦੇ ਤੇਦੇ ਕਰਮੋਂ ਸਭ ਹੋਈ ਦੁਸ਼ਟ ਸਾਬ ਸਗੇ ਤਕੇ ਨਾ ਕੋਈ ਇੱਕ ਬਾਰ ਜਿਨ ਤੁਮੇ ਸੰਭਾਰਾ ਕਾਲ ਪਾਸੇ ਤਾਏ ਉਵਾਰਾ ਜਿਨ ਨਰਨਾਪ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇਰਾ ਖੜ ਕੇ ਕੇਤ ਮੈਂ ਸਰਣ ਤਿਆਰੀ ਆਪ ਹੱਥ ਦੇ ਲਹਿੋ ਉਵਾਰੀ ਫਿਰ ਬਠੋਰ ਮੋ ਉਹ ਸਹਾਈ ਦੁਸ਼ਟ ਦੋਖ ਤੇ ਲਹਿੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗਰੰਥ ਕਰਾ ਪੂਰਨ ਸੁਭਰਾਤਾ ਕਿਲ ਵਿਕ ਸਿਕਲ ਦੇ ਕੋ ਹਰਤਾ ਦੁਸ਼ਟ ਦੋਖੀਨ ਕੋ ਸ਼ੀ ਕਰਤਾ ਸ੍ਰੀ ਅਸ ਦੂਜਵਤੇ ਭਏ ਦਿਆਲਾ ਪੂਰਨ ਕਰਾ ਗਰੰਥ ਤਤਕਾਲਾ ਮੈਂਨੇ ਬਾਤ ਚਰ ਪਲ ਪਾਵੇ ਸੋਈ ਦੁੱਖ ਨੈ ਇਸੇ ਵਿਆਪਤ ਕੋਈ ਦੋਰਾ ਸਗਲ ਦੁਆਰ ਕੋ ਛਾੜ ਕੇ ਗਿਓ ਤੁਆਰੋ ਦਵਾਰੇ ਮਾਏ ਗਏ ਕੀ ਲਾਜ ਆਥੇ ਗੋਬਿੰਦ ਦਾਸ ਤੁਆਰੇ ਸਗਲ ਦੁਆਰ ਕੋ ਛਾੜ ਕੇ ਗਿਓ ਤੁਆਰੋ ਦਵਾਰੇ ਮਾਏ ਗਏ ਕੀ ਲਾਜ ਆਥੇ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਤਨੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੁਪਈ ਸਾਹਿਬ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਜੋਪਈ ਹਮਰੀ ਕਰੋ ਹਾ ਦੇ ਰਖਸ਼ਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨ ਮਨ ਰਹੇ ਹਮਾਰਾ ਆਪਣਾ ਜਾਣੇ ਕਰੋ ਪ੍ਰਤੀ ਪਾਰਾ ਸਭਰੇ ਦੁਸਤੇ ਸਬੇ ਤੁਮ ਕਾ ਹੋ ਆਪ ਹਾਥ ਦੇ ਮੋਏ ਬਚਾਓ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿਖ ਸਬੇ ਕਰਤਾਰਾ ਮੋ ਰਖਸ਼ਾਲਿਚ ਕਰ ਦੇ ਕਰੀਏ ਸਭ ਬੈਰਨ ਕੋ ਆਜ ਸਮਰੀਏ ਪੂਰਨ ਹੋਏ ਅਮਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾੜ ਕੋਈ ਵਰਣਾ ਧਾਉ ਜੋ ਵਰ ਚਾਉ ਸੋ ਤੁਮ ਤੇ ਪਾਓ ਉਮੇ ਚੜ ਕੋਈ ਵਰਣ ਤੈਉ ਜੋ ਵਰ ਚਾਉਂ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਐ ਝੁਣ ਝੁਣ ਤਤਰ ਹਮਾਰੇ ਮਾਰੀਐ ਆਪੇ ਹਾਥ ਦੇ ਮੁਝੇ ਉਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਓ ਜੋ ਸਦਾ ਹਮਾਰੇ ਪਛਾਤਾ ਸਿਰ ਅਸ ਤੂਜੇ ਜੂ ਕਰਿਓ ਜ ਰਖਸ਼ਾ ਰਾਖ ਲਿਓ ਮੋਇ ਰਾਖਣ ਹਾਰੇ ਆ ਸਾਹਿਬ ਸਭ ਸਾਈ ਪਿਆਰੇ ਦੀਨੇ ਬੰਦੂ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬਰਮਾ ਬਪਤਰਾ ਕਾਲ ਪਾਈ ਸ਼ਿਵ ਜੋ ਅਵਤਾਰਾ ਕਾਲ ਪਾਈ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲੇ ਜੋਗੀ ਸ਼ਿਵ ਕੀਓ ਵੇਦਰਾਜ ਬਰਮਾ ਜੋ ਥਿਓ ਜਵਨ ਕਾਲ ਸਭ ਲੋਕ ਦੁਆਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤੇ ਜਿਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪਰਜਾ ਜਿਨੇ ਆਪ ਸਵਾਰੀ ਸ਼ਿਵਕਲ ਕੋ ਸਿਵ ਗੁਣ ਸੁਖ ਦਿਓ ਸਤਿਨੁ ਕੋਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤੇ ਭਲੇ ਬੁਰੇ ਕੀ ਪੀਰ ਪਛਾਨਤੇ ਛਿੰਟੀ ਤੇ ਕੂਚਰ ਸਤੂਲਾ ਸਭਰ ਕਿਰਪਾ ਦ੍ਰਸ਼ਟੀ ਕਰ ਬੁਲਾ ਸੰਤਨ ਦੁਖ ਪਾਏ ਤੇ ਦੁਖੀ ਦੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਦ ਉਦਕਰ ਕਰ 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 ਤਾਰ ਪਰਜਾ ਤਰ ਤਬ ਦੇ ਆਪਾਰਾ ਜਬ ਆਕ ਰਖ ਕਰਤ ਹੋ ਕਭੂ ਤੁਮ ਮੇ ਮਿਲਤ ਦੇ ਤਰਭੂ ਜੇਤੇ ਬਦਲ ਸ੍ਰਿਸ਼ਟੀ ਸਭ ਧਾਰੇ ਆਪੇ ਆਪਣੀ ਮੂਜ ਉਚਾਰੇ ਤੁਮ ਸਭ ਹੀ ਤੇਰੇ ਤਿਨ ਰਾਲਮੇ ਜਾਣਤ ਬੇਧ ਪੇਧ ਹਰ ਆਲਮੇ ਨਿਰੰਕਾਰ ਕ੍ਰਿਪਕਾਰ ਨਿਰਲੰਭ ਆਦ ਨੀਲ ਨਾਦ ਸੰਭੋ ਤਾ ਕਾ ਮੂੜੋ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾ ਤਾ ਕੋ ਕਰ ਪਹਨ ਅਨੁਮਨਤ ਮਹਾ ਮੂਰਖ ਜਪੇਦ ਨ ਜਾਣਤੇ ਮਹਾਦੇਵ ਕੋ ਕਹਿ ਤਿਸ ਦਾ ਸਿਉ ਨਿਰੰਕਾਰ ਕਾ ਜਿਨਤ ਨਹ ਪੀਵੇ ਆਪੇ ਆਪਣੀ ਬੁਧੀ ਹੈ ਜੇਤੀ ਬਰਨਤੇ ਪਿੰਨ ਪਿੰਨੇ ਤੋ ਤੇਤੀ ਤੁੰਬਰਾ ਲਖਾ ਨਾ ਜਾਏ ਪਸਾਰਾ ਕਹਿ ਵਿਦ ਸਜਾ ਪਰ ਤਮ ਸੰਸਾਰਾ ਏਕੇ ਰੂਪ ਅਨੂਪ ਸੁਰੂਪ ਰੰਗ ਤੇ ਹੋ ਰਾਮ ਕਈ ਭੂਪਾ ਅੰਡਜ ਜੇਰ ਜਿ ਸਿਤ ਜਗਿਨੀ ਉਤਬੁਜ ਕਾਣੈ ਬਹੁ ਰਚ ਦਿਨੀ ਕਹੋ ਫੂਲ ਰਾਜਾ ਹੈ ਬੇਟਾ ਕਹਉ ਸਿਮਟ ਸਿਵ ਸ਼ੰਕਰੇ ਕੇਟਾ ਤਗਰੀ ਸ੍ਰਿਸ਼ਟੀ ਦਿਖਾਏ ਚੰਬੋ ਆਦਿ ਜੁਗਾਦ ਸਰੂਪ ਸਵੰਭੋ ਅਬਰਖਸ਼ਾ ਮੇਰੀ ਤੁਮ ਕਰੋ ਸਿਕੋ ਬਾਰ ਸਿਕ ਸੰਗਰੋ ਦੁਸ਼ਟੇ ਜੀਤੇ ਉਤਵਤ ਉਤ ਪਾਤਾ ਸਕਲ ਬਲੇਸ਼ ਕਰੋ ਰਣ ਕਾਤਾ ਜੀ ਅ ਦੂਜੇ ਤੋ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹੈ ਮਰੇ ਕੁਰਖ ਜਵਨ ਪਗਿਰ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਈ ਹੈ ਤਾ ਕੇ ਕਾਲ ਨਿਕਟ ਨਹੀਂ ਹੈ ਰੱਖਿਆ ਹੋਈ ਤਾਂ ਸਭ ਕਾਲ ਦੁਸ਼ਟੇ ਰੇਸਟੇਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤਾ ਲੈ ਜਾਏ ਨਿਹਰੀਓ ਤਾਂ ਕੇ ਤਾਪ ਤਨ ਕਮੋ ਹਰੀਓ ਰੇਦੇ ਸੇਦੇ ਕਰਮੋਂ ਸਭ ਹੋਈ ਦੁਸ਼ਟੇ ਸ਼ਾਵਸ ਕੇ ਥਕੇ ਨਾ ਕੋਈ ਏਕ ਬਾਾਰ ਜਿਨ ਤੁਮੇ ਸੁਭਾਰਾ ਕਾਲ ਪਾਸੇ ਤਹ ਯੋ ਵਰ ਜਿਨ ਨਰਨਾਮ ਤਿਆਰੋ ਕਹਾ ਦਰਦ ਦੁਖ ਸਟੇ ਧੋਖ ਤੇਰਾ ਕੜਗੇ ਖੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਵਾਰੀ ਕੜਗੇ ਖੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਵਾਰੀ ਸਰਬ ਟੋਰ ਮੋ ਉਹ ਸਹਾਈ ਦੁਸ਼ਟ ਧੋਖ ਤੇ ਲਿਓ ਬਚਾਈ ਸਰਬ ਟੋਰ ਮੋ ਉਹ ਸਹਾਈ ਦੁਸ਼ਟੇ ਦੋਖ ਤੇ ਲਹਿੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗ੍ਰੰਥ ਕਰਾਂ ਪੂਰਨ ਸੁਬਰਾਤਾ ਕਿਲ ਵਿਕੇ ਸਕਲੇ ਦੇਹ ਕੋ ਹਰਤਾ ਦੁਸ਼ਟੇ ਦੋਖੀਨ ਕੋ ਸਹੀ ਕਰਤਾ ਸਿਰਿ ਇਸ ਦੁਜੀਜੋ ਭਏ ਦਿਆਲਾ ਪੂਰਨ ਕਰਾਂ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੇ ਸੋਈ ਦੁਖ ਨਾ ਦਿੱਸੇ ਵਿਆਪਤ ਕੋਈ पूरण करा ग्रंथ तत्काल मन बाचत फल पाए सोई दुख दुख न दिसै व्यापत कोई सोइया पय गए जब ते तुमरे तब ते को आख तेरे नहीं आनयो राम रहीम कुरान कुरान अनेक कहे मत एक न मानयो सिमरिते शास्त्र वेद सबे बहु भेद कह हम एक न जानयो ਤਰੀਐ ਸੇ ਪਾਣੇ ਕਿਰਪਾ ਤੁਮਰੀ ਕਰੇ ਮੈਂ ਨਾ ਕਿਹੂੰ ਸਭ ਤੋ ਹੀ ਬਖਾਨਿਉ ਦੋਰਾ ਸਗਲ ਦੁਆਰ ਕੋ ਛਾੜ ਕੇ ਗਿਓ ਤੁਹਾਰੋ ਦੁਆਰ ਬਾਹੇ ਗਏ ਕੀ ਲਾਜ ਆਪੇ ਗੋਬਿੰਦ ਦਾਸ ਤੁਹਾਰੇ ਸਗਲ ਦੁਆਰ ਕੋ ਛਾੜ ਕੇ ਗਿਓ ਤੁਹਾਰੋ ਦੁਆਰ ਬਾਹੇ ਗਏ ਕੀ ਲਾਜ ਆਪੇ ਗੋਬਿੰਦ ਦਾਸ ਤੁਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨੋ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪਈ ਸਾਹਿਬ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀ ਕਬਿਓ ਬਾਚ ਬੇਨਤੀ ਚੋ ਪਈ ਅਮਰੀ ਕਰੋ ਹਾ ਦੇ ਰਖ្សា ਪੂਰਨ ਹੋਏ ਚਿਤ ਕੀ ਇਚਾ ਤਵ ਚਰਨ ਨੰਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਸਭਰੇ ਦੋਸਤੇ ਸਬੇ ਤੁਮ ਕਾ ਹੋ ਆਪ ਹਾਥ ਦੇ ਮੋਏ ਬਚਾਓ ਸੁਖੀ ਵਸੇ ਮੋਰੋ ਪਰਿਵਾਰਾ ਸੇਵਕ ਸਿਖ ਸਭੇ ਕਰਤਾਰਾ ਮੋ ਰਖਸ਼ਾ ਨਿਜ ਕਰ ਦੇ ਕਰੀਏ ਸਭ ਅਰਣ ਕੋ ਆਜ ਸਮਰੀਏ ਪੂਰਨ ਹੋਏ ਅਮਰੀ ਆਸਾ ਤੋਰ ਭਜਰ ਕੀ ਰਹਿ ਪਿਆਸਾ ਤੁਮੇ ਛਾੜ ਕੋਈ ਅਵਰਣ ਧਿਆਉ ਜੋ ਵਰ ਚਾਉ ਸੋ ਤੁਮਤੇ ਪਾਓ ਤੁਮੇ ਛਾੜ ਕੋਈ ਵਰਣ ਤਿਆਉ ਜੋ ਵਰ ਚਾਉ ਸੋ ਤੁਮਤੇ ਪਾਉ ਸੇਵਕ ਸਿੱਖ ਮਾਰੇ ਤਾਰੀਐ ਚੁਣ ਚੁਣ ਤਤਰ ਹਮਾਰੇ ਮਾਰੀਐ ਆਪੇ ਹਾਥ ਦੇ ਮੁਝੇ ਉਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਓ ਜੋ ਸਦਾ ਹਮਾਰੇ ਪਛਾਹ ਸਿਰ ਅਸ ਤੂਜੇ ਜੂ ਕਰਿਓ ਜ ਰਖਸ਼ਾ ਰਾਖ ਲਿਓ ਮੋਇ ਰਾਖਣ ਹਾਰੇ ਆ ਸਾਹਿਬ ਸੰਤ ਸਾਈ ਪਿਆਰੇ ਦੀਨੇ ਬੰਦੂ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੀ ਚਤੁਰਦਸ ਕੰਤਾ ਕਾਲ ਪਾਈ ਬਰਮਾ ਬਪਤਰਾ ਕਾਲ ਪਾਈ ਸ਼ਿਵ ਜੋ ਅਵਤਾਰ ਕਾਲ ਪਾਈ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਹੈ ਜੋਗੀ ਸ਼ਿਵ ਕੀਓ ਬੇਦਰਾਜ ਬਰਮਾ ਜੋ ਥਿਓ ਜਵਨ ਕਾਲ ਸਭ ਲੋਕ ਦੁਆਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤਿਆ ਜਿਸਨੂੰ ਉਪਜਾਇਓ ਆਦਿ ਅੰਤੇ ਕੇ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਗਲ ਪਰਜਾ ਜਿਨੇ ਆਪ ਸਵਾਰੀ ਸਿਰਕਲ ਕੋ ਸਿਵ ਗੁਣ ਸੁਖ ਦਿਓ ਸਤਨੁ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤੇ ਭਲੇ ਬੁਰੇ ਕੀ ਪੀਰ ਪਛਾਨਤੇ ਚੀਂਟੀ ਤੇ ਕੂਚੇ ਰਸਤੂਲਾ ਸਭਰ ਕਿਰਪਾ ਦ੍ਰਸ਼ਟੀ ਕਰ ਬੂਲਾ ਸੰਤਨੈ ਦੁਖ ਪਾਏ ਤੇ ਦੁਖੀ ਉਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਦ ਉਦਕਰ ਰਖ ਕਰ ਕਰ ਕਰਤਾਰ ਪਰਜਾ ਤਰ ਤਬ ਦੇ ਆਪਰਾ ਜਬ ਆਕ ਰਖ ਕਰਤ ਹੋ ਕਭੂ ਤੁਮੇ ਮਿਲਤ ਦੇ ਤਰਭੂ ਜੀਤੇ ਬਦਨ ਸ੍ਰਿਸ਼ਟੀ ਸੁਭਤਾਰੇ ਆਪ ਆਪਣੀ ਮੂਜ ਉਚਾਰੇ ਤੁਮ ਸਭ ਹੀ ਤੇਰੇ ਤਿਨ ਰਾਲਮੇ ਜਾਣਤ ਬੇਧ ਪੇਧ ਅਰ ਆਲਮੇ ਨਿਰੰਕਾਰ ਤ੍ਰਿਭਕਾਰ ਨਿਰਲੰਬ ਆਦ ਨੀਲ ਨਾਦ ਸੰਭੋ ਤਾ ਕਾ ਮੂੜੋ ਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਭੇਦਾ ਤਾ ਤਾਕੋ ਕਰ ਪਹਨ ਅਨੁਮਨਤ ਮਹਾ ਮੂਰਕ ਚ ਭੇਦ ਨ ਜਾਣਤੇ ਮਹਾਦੇਵ ਕੋ ਕਹਿ ਤਿਤ ਦਾ ਸਿਵੇ ਨਿਰੰਕਾਰ ਕਾ ਜਿਨ ਤਨ ਹੈ ਪੀਵੇ ਆਪੇ ਆਪਣੀ ਬੁਧੀ ਹੈ ਜੇਤੀ ਬਰਨਤੇ ਪਿੰਨ ਪਿੰਨੇ ਤੋ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪਰਤਮ ਸੰਸਾਰਾ ఏ కే రూప రూపుสุరూప ਰੰਗ ਤੇ ਹੋ ਰਾਵ ਕਈ ਭੂਪਾ ਅੰਡਜ ਜੇਰ ਜਿ ਸੇਤ ਜਗਿਨੀ ਉਤਬੁਜ ਕਾਣੈ ਬਹੁ ਰਚ ਦਿਨੀ ਕਉ ਫੂਲ ਰਾਜਾ ਹੈ ਬੇਟਾ ਕਉ ਸਿਮਟ ਸਿਵ ਸ਼ੰਕਰੇ ਕੇਟਾ ਤਗਰੀ ਸ੍ਰਿਸ਼ਟੀ ਦਿਖਾਏ ਚੰਬਉ ਆਦਿ ਜੁਗਾਦ ਸਰੂਪ ਸੁਆੰਬਉ ਅਬਰਖਸ਼ਾ ਮੇਰੀ ਤੁਮ ਕਰੋ ਸਿਕੋ ਬਾਰ ਸਿਕ ਸੰਗਰੋ ਦੁਸ਼ਟੇ ਜੀਤੇ ਉਤਵਤ ਉਤ ਪਤਾ ਸਕਲ ਬਲੇਸ਼ ਕਰੋ ਰਣ ਕਾਤਾ ਜੀ ਇਸ ਦੁਜੇ ਤੋ ਸਰਣੀ ਪਰੇ ਤਿਨਕੇ ਦੁਸ਼ਟ ਦੁਖਿਤ ਹੈ ਮਰੇ ਪੁਰਖ ਜਵਨ ਪਗਿਰ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਈ ਹੈ ਤਾਂ ਕੇ ਕਾਲ ਨਿਕਟ ਨਹੀਂ ਹੈ ਰਕਸ਼ਾ ਹੋਈ ਤਾਂ ਸਬ ਕਾਲਾ ਦੁਸ਼ਟੇ ਰੇਸਟੇਰੇ ਤਤਕਾਲਾ ਕਿਰਪਾ ਦ੍ਰਿਸ਼ਟੀ ਤਾ ਲੈ ਜਾਏ ਨਿਹਰੀਓ ਤਾਂ ਕੇ ਤਾਪਤਨ ਕਮੋਹਰੀਓ ਰੇਦੇ ਸੇਦੇ ਕਰਮੋਂ ਸਭ ਹੋਈ ਦੁਸ਼ਟੇ ਸ਼ਾਵਸ ਕੇ ਥਕੇ ਨਾ ਕੋਈ ਏਕ ਬਾਾਰ ਜਿਨ ਤੁਮੇ ਸੁਭਾਰਾ ਕਾਲ ਪਾਸ ਤੇ ਤਾਏ ਵਾਰ ਜਿਨ ਨਰਨਾਮ ਤਿਆਰੋ ਕਹਾ ਦਰਦ ਦੁਖ ਸਟੇ ਧੋਖ ਤੇ ਰਹਾ ਖੜਗੇ ਖੇਤ ਮੇ ਸਰਣ ਤੇ ਹਾਰੀ ਆਪ ਹੱਥ ਦੇ ਲਿਓ ਉਬਾਰੀ ਖੜਗੇ ਖੇਤ ਮੇ ਸਰਣ ਤੇ ਹਾਰੀ ਆਪ ਹੱਥ ਦੇ ਲਿਓ ਉਬਾਰੀ ਸਰਬ ਟੋਰ ਮੋ ਉਹ ਸਹਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਸਰਬ ਟੋਰ ਮੋ ਉਹ ਸਹਾਈ ਦੁਸ਼ਟੇ ਦੋਖ ਤੇ ਲਿਹੋ ਬਚਾਈ ਕਿਰਪਾ ਕਰੀ ਹਮ ਪਰਜਗ ਮਾਤਾ ਗ੍ਰੰਥ ਕਰਾਂ ਪੂਰਣ ਸੁਭਰਾਤਾ ਕਿਲ ਵਿਕੀ ਸਕਲੇ ਅਦੇਹ ਕੋ ਹਰਤਾ ਦੂਖ ਤੇ ਦੋਖੇ ਰਕੋ ਸਹੀ ਕਰਤਾ ਸਰੀਅਸ ਦੂਜੇ ਜੋ ਭਏ ਦਿਆਲਾ ਪੂਰਣ ਕਰਾਂ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੇ ਸੋਈ ਦੁਖ ਨਾ ਦਿੱਸੇ ਵਿਆਪਤ ਕੋਈ पूरण कार्यक्रम तथा तत्काल मन बाचत फल पाए सोई दुख दुख न दिसै व्यापत कोई सोइया पाए गए जबते तुमरे तबते को आख तेरे नहीं आनयो राम रहीम पुराण कुरान अनेक कहे मत एक न मानयो सिमरिते शास्त्र वेद सबे बहु भेद कहयो हम एक न जाने हो सिरियस पान कृपा तुमरी करे न तो केहो सब तो ही तुम तो तो दोरा, दोरा सगल, सगल द्वार को चाड़ के गयो तुहारो द्वार गए की लाजे गोविंद दास तुहार सगल द्वार को छाड़ के गयो तुहारो द्वार बाहें की लाजे गोविंद दास तुहार ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਹੈ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੈਂਤੀ ਚੋਪਈ ਅਮਰੀ ਕਰੋ ਆਤ ਦੇ ਰਖ្សា ਪੂਰਨ ਹੋਏ ਚਿਤ ਕੀ ਇੱਛਾ ਅਮਰੀ ਕਰੋ ਹੱਥ ਦੇ ਰਖਾ ਪੂਰਨ ਹੋਏ ਚਿਤ ਕੀ ਇਚਾ ਤਵ ਚਰਨ ਨਮਨ ਰਹੀ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਥਮਰੇ ਦੂਸਤ ਸਵੇ ਤੁਮ ਕਾਵੋ ਆਪ ਹੱਥ ਦੇ ਮੋਹੇ ਬਚਾਹੋ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੋ ਰਖਿਆ ਨਿਜ ਕਰਦੇ ਕਰੀਏ ਸਭ ਬਰਨ ਕੋ ਆਜ ਸੰਘਰੀਏ ਪੂਰਨ ਹੋਏ ਹਮਾਰੀ ਅਰਸਾ ਤੋਰ ਭਜਨ ਕੀ ਰਹੇ ਪਿਆਸ ਤੁਮੇ ਛਾੜ ਕੋਈ ਅਵਰਣ ਧਿਆਉ ਜੋ ਬਰਚਾਉ ਉਸੋ ਤੁਮਤੇ ਪਾਉ ਤੁਮੇ ਛਾੜ ਕੋਈ ਅਵਰਣ ਧਿਆਉ ਜੋ ਬਰਚਾਉ ਉਸੋ ਤੁਮਤੇ ਪਾਉ ਦੇਵਕ ਸਿੱਖ ਹਮਾਰੇ ਤਾਰੀਐ ਤੁਨ ਚੂਣ ਸੱਤਰ ਹਮਾਰੇ ਮਾਰੀਐ ਆਪ ਹੱਥ ਦੇ ਮੁਝੇ ਉਭਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਊਜੋ ਸਦਾ ਹਮਾਰੇ ਪਛਾ ਸਿਰਿ ਸੁਜੈ ਜੋ ਕਰਿਉ ਜ ਰਖਸ਼ਾ ਰਾਖ ਲਿਓ ਮੋਇ ਰਾ ਕਨਹਾਰੀ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦੂ ਦੁਸ਼ਟਣ ਕੇ ਹੰਤਾ ਤੁਮ ਹੋ ਪੂਰੀ ਚੁਦਰ ਦਸ ਕੰਤਾ ਕਾਲ ਪਾਈ ਬਰਮਾ ਬਪਤਰਾ ਕਾਲ ਪਾਈ ਸਿਉ ਜੂ ਅਵਤਰਾ ਕਾਲ ਪਾਈ ਕਰ ਜਿਤਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬਰਮਾ ਜੂਤੀਓ ਜਵਨ ਕਾਲ ਸਭ ਲੋਕ ਦੁਆਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਣਾਇਓ ਦੇਵ ਦੇਤੇ ਜਸ਼ਨ ਉਪਜਾਇਓ ਆਦ ਅੰਤੇ ਇੱਕੇ ਅਵਤਾਰਾ ਸੋਈ ਗੁਰੂ ਸਭ ਜਿਉ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਚਾਜਿ ਨੇ ਆਪ ਸواری ਸ਼ਿਵ ਕਰਨ ਕੋ ਸ਼ਿਵ ਊਣ ਸੁਖ ਦਿਓ ਸਤਰੂਣ ਕੋ ਪਲ ਮੋਹ ਬਦ ਕਿਓ ਘਟ ਘਟ ਕੇ ਅੰਤਰ ਕੀ ਜਾਣਤੇ ਭਲੇ ਬੁਰੇ ਕੀ ਪੀਰ ਪਛਾਨਤੇ ਚੀਂਟੀ ਤੇ ਕੁੰਚ ਰਸਤੂਲਾ ਸਪਰ ਕਿਰਪਾ ਦ੍ਰਿਸ਼ਟੀ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੇ ਜਾਣੇ ਜਬ ਉਦ ਕਰ ਰ ਕਰਾ ਕਰਤਾ ਰਾ ਪਰਜਾ ਤਰਤ ਤਬ ਦੇਹ ਅਪਾਰਾ ਜਬ ਆਕਰ ਕਰਤ ਹੋ ਕਬਹੂ ਤੁਮ ਮੇਂ ਮਿਲਤ ਦੇ ਤਰਸਭੂ ਜੇਤੇ ਬਦਲ ਸ੍ਰਿਤੀ ਸਭ ਘਾਰੇ ਆਪ ਤੇ ਆਪਣੀ ਮੂਜ ਉਚਾਰੇ ਤੁਮ ਸਭ ਹੀ ਤੇ ਰਹਿ ਤਿਨ ਰਾਲਮੇ ਜਾਣਤ ਵੇਦ ਭੇਦ ਅਰਾਲਮ ਨਿਰੰਕਾਰ ਤ੍ਰਿਭੁਕਾਰ ਨਿਰਲੰਭ ਆਦ ਨੀਲਾ ਨਾਦ ਸੰਭਉ ਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਆ ਕੋ ਕਰ ਪਹਨ ਅਨੁਮਾਨਤੇ ਮਾ ਮੂਰ ਕਛ ਭੇਦ ਨ ਜਾਣਤੇ ਮਾ ਦੇਵ ਕੋ ਕਹਿ ਤਿ ਸਦਾ ਸਿਵੇ ਨਿਰੰਕਾਰ ਕਾ ਤਿਤਨਾ ਐ ਪਿਵੋ ਆਪ ਆਪਣੀ ਮੂਦੀ ਹੈ ਜੀਤੀ ਵਰਨ ਤੇ ਪਿੰਨ ਪਿੰਨ ਤੋ ਤੇਤੀ ਤੁਮਰਾ ਲਕਾ ਨ ਜਾਏ ਪਿਸਾਰਾ ਕਹਿ ਬਦੀ ਸਜਾ ਪਰਤਮ ਸੰਸਾਰਾ ਏਕੇ ਰੂਪ ਲੋਕ ਸਰੂਪ ਆ ਰੰਗ ਪਿਉ ਰਾਵ ਕਈ ਭੂਪਾ ਅੰਡਜ ਜੇਰ ਜਿ ਸਿਤਜ ਕੀਨੀ ਉਤਬੋ ਜੀ ਕਾਨ ਬਹੁ ਰਚ ਦਿਨੀ ਕਹੂ ਫੂਲ ਰਾਜਾ ਹੈ ਬੇਟਾ ਕਹੂ ਸਿਮਟ ਪਿਓ ਸੰਕਰ ਗੇਟਾ ਸਗਰੀ ਸ੍ਰੇਟੀ ਦਿਖਾਏ ਚੰਬੋ ਆ ਦੇ ਜੁਗਾਦ ਸਰੂਪ ਸਵੰਭੋ ਅਬ ਰਕਸ਼ਾ ਮੇਰੀ ਤੁਮ ਕਰੋ ਸਿਕੋ ਬਾਰਾ ਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਬਲੇਸ਼ ਕਰੋਣ ਕਤਾ ਦੇਵ ਦੂਜ ਤਉ ਫਰਨੀ ਪਰੇ ਤਿਨਕੇ ਦੁਸ਼ਟ ਦੁਖਿਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆਈਐ ਤਾਂ ਕੇ ਕਾਲ ਨਿਕਟ ਨਹੀਂ ਹੈ ਰક્ષા ਹੋਏ ਤਾਂ ਸਭ ਕਲਾ ਦੁਸ਼ਟ ਰਿਸ਼ਟ ਡਰੇ ਤਤਕਾਲ ਕਿਰਪਾ ਦ੍ਰਿਸ਼ਟੀ ਤਨ ਜਾਏ ਨਿਹਰਿਓ ਤਾਂ ਕੇ ਤਾਪ ਤਨਕ ਮੋਹ ਰਿਓ ਰੇ ਦੇਦੇ ਦੇ ਕਰਮੋਂ ਸਭ ਹੋਈ ਦੁਸ਼ਟ ਸਾਬ ਸਕੇ ਸਕੇ ਨਾ ਕੋਈ ਇੱਕ ਬਾਰ ਜਿਨ ਤੁਮੇ ਸੰਭਾਰਾ ਕਾਲ ਪਾਸੇ ਤਾਏ ਉਵਾਰਾ ਜਿਨ ਨਰਨਾਪ ਤਿਹਾਰੋ ਕਹਾ ਦਰਦ ਦੁਸ਼ਟ ਦੋਖ ਤੇਰਾ ਖੜ ਕੇ ਕੇਤ ਮੈਂ ਸਰਨ ਤੇ ਆਰੀ ਆਪ ਹੱਥ ਦੇ ਲੇਹੋ ਵਾਰੀ ਫੈਰ ਬਠੋਰ ਮੋ ਹੂ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਕਿਰਪਾ ਕਰੀ ਹਮ ਪਰ ਜਗ ਮਾਤਾ ਗਰੰਥ ਕਰਾ ਪੂਰਣ ਸੁਭਰਾਤਾ ਕਿਲ ਬਿਕ ਸਕਲ ਦੇਹ ਕੋ ਹਰਤਾ ਦੁਸ਼ਟ ਦੋਖੀ ਅਨਕੋਸ਼ੀ ਕਰਤਾ ਸ੍ਰੀ ਅਸੂਜਵ ਦੇ ਭਏ ਦਿਆਲਾ ਪੂਰਣ ਕਰਾ ਗਰੰਥ ਤਤਕਾਲਾ ਮਨ ਮਾਚੇ ਦਾ ਪਲ ਪਾਵੇ ਸੋਈ ਦੁੱਖ ਨੈ ਜਿਸੇ ਵਿਆਪਤ ਕੋਈ ਦੋਰਾ ਸਗਲ ਦੁਆਰ ਕੋ ਛਾੜ ਕੇ ਗਿਓ ਤੁਆਰੋ ਦਵਾਰੇ ਮਾਏ ਗਏ ਕੀ ਲਾਜ ਆਪੇ ਗੋਬਿੰਦ ਦਾਸ ਤੁਆਰੇ ਸਗਲ ਦੁਆਰ ਕੋ ਛਾੜ ਕੇ ਗਿਓ ਤੁਆਰੋ ਦਵਾਰੇ ਮਾਏ ਗਏ ਕੀ ਲਾਜ ਆਪੇ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ